ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਥ ਸਿੰਘ ਸਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ। ਪਰ ਹੋ ਸਕਦਾ ਸੇ ਕਿ ਉਸ ਮੀਟਿੰਗ ਦੇ ਵਿੱਚ ਅਨ ਐਸਪੈਕਟਿਡ ਗੁਰਮਤ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ। ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮਿਲਟੇਗਾ ਮਲਤਵੀ ਨਹੀਂ ਹੋਈ ਬਲਕਿ ਮੇਰੇ ਖਿਲਾਫ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਜਿਹਦੀ ਅਗਵਾਈ ਮੈਸੈਂਜਰਜ਼ ਆਫ ਬਾਦਲ ਕਰ ਰਹੇ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਵੱਲੋਂ ਆਪਣੀ ਗੱਡੀ 'ਚ ਪਿਠਾ ਕੇ ਮੇਰੇ ਖਿਲਾਫ ਗਵਾਹ ਪੁਗਤਾਏ ਜਾ ਰਹੇ ਆ ਔਰ ਤਖਸ਼ੀਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਕਮੇਟੀ ਨੇ ਜਾ ਕੇ ਮੇਰੇ ਬਾਰੇ ਪੁਛ ਪੜਤਾਲ ਕੀਤੀ। ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਲਿਖ ਕੇ ਦਿਓ ਕਿ ਗਿਆਨੀ ਹਰਪੀ ਸਿੰਘ ਨੇ ਤਖਸ਼ੀ ਦਮਦਮਾ ਸਾਹਿਬ ਵਿਖੇ ਪੰਪਰਨ ਦੇ ਸੰਮਕ ਪੇਸ਼ ਹੋ ਕੇ ਮਰਾਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪੜਤਾਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਵਧਾਇਆ ਜਾਏਗਾ। ਰੌਣਾਂ ਵਾਲੇ ਕੁਝ ਦਿਨਾਂ ਦੇ ਵਿੱਚ ਐਡਜੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸਵਾਲਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਨ ਸਿੰਘ ਸੰਬੰਧ ਦੀ ਮੀਟਿੰਗ ਜਿਹੜੀ ਹੈ ਉਹ ਹੋਏਗੀ ਇਹ ਇਤਿਹਾਸ ਹੈ ਕਿ ਜਿਹੜੇ ਤੱਕ ਸਾਬ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ ਉਹ ਬਿਲਡਿੰਗਾਂ ਬਣਾ ਲੈਣ ਬਿਜ਼ਨਸ ਖੜੇ ਕਰ ਲੈਣ ਕਰੋੜਾ ਰੁਪਈਆ ਕਮਾ ਲੈਣ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਜਾਰੀ ਰਹਿੰਦੀਆਂ ਨੇ ਪਰ ਜੇ ਕੋਈ ਜ਼ਤਦਾਦਾਰ ਇਹਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਵਰਕਿੰਗਾਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੀ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜੜੀਆਂ ਉਹ ਖਾਧੀਆਂ ਪਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ 8 ਸਾਲ ਦੀ ਜਥੇਦਾਰੀ ਦੇ ਦੌਰਾਨ ਕਿੰਨੀਆਂ ਗ੍ਰਾਹੀਆਂ ਜੜੀਆਂ ਨੇ ਉਹ ਰੋਟੀ ਦੀਆਂ ਖਾਧੀਆਂ ਨੇ ਮੈਂ ਕਹਿਣਾ ਚਾਹੁੰਨਾ ਜਲਦੀ ਕਰੋ ਮੇਰੇ ਤੇ ਦੋਸ਼ ਲਾਓ ਮੈਨੂੰ ਬਾਹਰ ਕੱਢੋ ਮੇਰੀ ਸਵਾਮਾ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ ਆਪਣੀ ਕੌਮ ਦੇ ਸਹਿਯੋਗ ਦੇ ਨਾਲ ਲੈ ਕਿਸ ਤਰ੍ਹਾਂ ਜਿਹੜਾ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰੂੰਗਾ ਭਾਈ ਗੁਰੂ ਜੀ ਕਾ ਖਾਲਸਾ ਭਾਈ ਗੁਰੂ ਜੀ ਕੀ ਫਤਿਹ